ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਬਲੌਗ ਦੀ। ਤੇ ਅੱਜ ਤਰੀਕ ਹੋ ਗਈ ਆ ਜੀ ਤੇਈ ਤਰੀਕ ਤੇ ਟਾਈਮ ਹੋ ਗਿਆ ਚਾਰ ਵੱਜ ਚੱਲੇ। ਤੇ ਆਪਾਂ ਪਹਿਲਾਂ ਸਵੇਰੇ ਕਾਫੀ ਜ਼ਿਆਦਾ ਕੱਪੜੇ ਬਹੁਤ ਹੋਏ ਸੀਗੇ ਧੋਣ ਵਾਲੇ, ਤੇ ਉਹ ਧੋਤੇ, ਤੇ ਚਾਦਰ ਚੁੱਦਰ ਜੀ ਧੋਣੀ ਸੀਗੀ, ਮੈਂ ਬਦਲ ਦਿੱਤੀ ਸੀਗੀ ਇੱਧਰ, ਤੇ ਇਹ ਵਾਲੀ ਸਵੇਰੇ ਵਿਛਾਤੀ ਸੀ। ਤੇ ਸਮਰ ਦੀ ਵੀ ਸਿਹਤ ਨਹੀਂ ਠੀਕ ਹੈਗੀ, ਤਾਂ ਕਰਕੇ ਵਲੌਗ ਨਹੀਂ ਬਣਾ ਹੁੰਦਾ ਹੈਗਾ ਇੰਨਾ, ਮਤਲਬ ਧਿਆਨ ਇਹਦੇ ਵੱਲ ਹੀ ਸੀਗਾ। ਤੇ ਸਵੇਰ ਦਾ ਮੈਂ ਇੱਕ ਆਹ ਪੂਰਾ ਸੂਟ ਸੀਤਾ ਤੇ ਇੱਕ ਆਹ ਹੁਣ ਕਟਿੰਗ ਕਰਕੇ ਰੱਖਿਆ ਆ, ਇਹ ਸੀਣਾ ਆ। ਤੇ ਇੱਧਰ ਸੋਫਿਆਂ ਦੇ ਕਵਰ ਆਪਾਂ ਆਹ ਵਾਲੇ ਵਿਛਾ ਤੇ ਆ, ਦੱਸਿਓ ਕਮੈਂਟ ਕਰਕੇ ਕਿੱਦਾਂ ਦੇ ਲੱਗਦੇ ਆ। ਤੇ ਸਮਰ ਲਈ ਜਿਹੜਾ ਆਹ ਮੰਗਾਈ ਸੀਗੀ ਬੁੱਕ ਜੀ ਹੈ ਨਾ, ਤੇ ਇਹ ਵਾਲੀ ਮੈਂ ਇੱਥੇ ਰੱਖ ਦਿੱਤੀ ਸੀਗੀ, ਇਹਨੇ ਉੱਦੇ ਸਿੱਟੀ ਹੋ ਸੀ। ਤੇ ਬਾਕੀ ਮੈਂ ਝਾੜੂ ਫੇਰ ਕੇ ਹਟੀ ਸੀ ਹੁਣ, ਤੇ ਸ਼ਾਮ ਦੇ ਚਾਰ ਵੱਜ ਗਏ। ਤੇ ਇੱਧਰ ਕੱਪੜੇ ਲਾਹ ਕੇ ਰੱਖ ਲਏ, ਪਾਉਣੀ ਆ ਪੁੱਤ ਰੁਕ ਜਾ। ਕੱਪੜੇ ਮੈਂ ਸਾਰੇ ਲਾਹ ਕੇ ਰੱਖ ਲਏ, ਹੁਣੇ ਹੀ ਲਾਏ ਆ, ਤੇ ਇਹਨਾਂ ਦੀਆਂ ਮੈਂ ਤੈਹਾਂ ਲਾਉਂਗੀ। ਤੇ ਇੱਧਰ ਮੈਂ ਰੱਖ ਦਿੱਤੇ ਆ ਜੀ ਰਾਜਮਾਂਹ ਉਬਲਣੇ। ਇਹ ਮੈਂ ਸਵੇਰ ਦੇ ਭੇਂ ਕੇ ਰੱਖਿਓ ਆ, ਅੱਠ ਨੌ ਕੁ ਵਜੇ ਦੇ, ਨੌ ਕੁ ਵਜੇ ਦੇ ਭੇਂ ਕੇ ਰੱਖੇ ਹੋ ਆ, ਸਾਢੇ ਅੱਠ ਵਜੇ ਦੇ ਇਹ। ਤੇ ਸਵੇਰ ਦੇ ਧੁੱਪੇ ਹੀ ਪਿਆ ਸੀ, ਫੇਰ ਵੀ ਮੈਂ ਕਿਹਾ ਚੱਲ ਸੀਟੀਆਂ ਲਵਾ ਲੈਂਦੀ ਹਾਂ ਦੋ ਤਿੰਨ, ਤੇ ਫੇਰ ਨਾ ਛੇਤੀ ਬਣ ਜੂਗੇ। ਤੇ ਅਸੀਂ ਮੈਂ ਛੇ ਵਜੇ ਤੱਕ ਕੰਮ ਆਪਣਾ ਸਾਰਾ ਨਿਬੇੜਨਾ ਆ ਰੋਟੀ ਪਾਣੀ ਦਾ। ਤੇ ਭਾਂਡੇ ਵੀ ਮੈਂ ਧੋਤੇ ਸੀ ਜਿਹ 'ਚ ਰਾਜਮਾਂਹ ਭਿੰਤੇ ਸੀਗੇ, ਬਸ ਇਹੀ ਵਾਲਾ ਰਹਿੰਦਾ ਆ। ਤੇ ਮੈਂ ਹੁਣ ਪਿਆਜ਼ ਵਗੈਰਾ ਕੱਟਣੇ ਆ। ਸਮਰ ਦੇ ਨਿਕਲ ਆਈ ਆ ਜੀ ਮਾਤਾ, ਤੇ ਫਿਰ ਤਾਂ ਕਰਕੇ ਨਾ ਥੋੜ੍ਹਾ ਜਿਹਾ ਇਹਨੂੰ ਇੱਧਰ ਉਰੇ ਪਰੇ ਕਰਕੇ ਤੜਕੇ ਤੁੜਕੇ ਦਾ ਵੀ ਧਿਆਨ ਰੱਖਣਾ ਪੈਂਦਾ। ਪਰਹੇਜ਼ ਜਾਣੀ ਕਿ ਜਿਹੜੇ ਤੁਹਾਨੂੰ ਪਤਾ ਹੀ ਹੋਣਾ ਨਾ ਸਾਰਿਆਂ ਨੂੰ ਵੀ ਕਰਨੇ ਪੈਂਦੇ ਆ। ਤੇ ਵੀ ਕੱਲ੍ਹ ਸਾਨੂੰ ਪਤਾ ਲੱਗਾ ਇੱਦੀ ਉੱਦੇ ਚ ਕਿਸੇ ਨੂੰ ਪੁੱਛਿਆ, ਉਹ ਕਹਿੰਦੇ ਹਾਂ ਵੀ ਉਹੀ ਆ ਵੀ ਜਿਹੜਾ ਬੁਖਾਰ ਵੀ ਵਾਰ-ਵਾਰ ਚੜ੍ਹਦਾ ਇਹਨੂੰ, ਤੇ ਫਿਰ ਮੂੰਹ 'ਤੇ ਵੀ ਇਹਦੇ ਇੱਥੇ ਆ ਗੱਲ੍ਹਾਂ 'ਤੇ ਲਾਲ ਲਾਲ ਦਾਣੇ ਹੋਏ ਆ, ਲੱਤਾਂ 'ਤੇ ਵੀ। ਤੇ ਬਾਕੀ ਚਲੋ ਹੈ ਨਾ ਵੀ ਆਰਾਮ ਆ ਜਾਊਗਾ। ਤੇ ਹੁਣ ਇਹ ਸੈਂਡਲ ਪਾਉਣ ਨੂੰ ਕਹਿੰਦਾ ਆ, ਤੇ ਵੈਸੇ ਵੀ ਨਾ ਬੁਖਾਰ ਬਖੂਰ ਨਾਲ ਇਹਦੀ ਨੋਜੀ ਨੋਜੀ ਬਹੁਤ ਆਉਂਦੀ ਆ, ਸਾਹ ਜਿਹਾ ਵਿਚਾਰੇ ਨੂੰ ਹੋਰ ਤਰ੍ਹਾਂ ਦਾ ਆਉਂਦਾ ਆ। ਤੇ ਇੱਕ ਨੱਕ 'ਤੇ ਸੱਟ ਲੱਗੀ, ਉਹ ਵੀ ਛਿੱਲ ਲਈ ਸੀਗੀ, ਹੁਣ ਫੇਰ ਖੂਨ ਜਿਹਾ ਨਿਕਲ ਕੇ ਫੇਰ ਉਹਦੇ ਉੱਤੇ ਖਰੈਂਡ ਜਿਹਾ ਆਉਂਦਾ ਆ। ਤੇ ਇੱਧਰ ਮੈਂ ਹੁਣ ਕੱਪੜਿਆਂ ਦੀਆਂ ਤੈਹਾਂ ਲਾਵਾਂ ਪਹਿਲਾਂ, ਤੇ ਫਿਰ ਮੈਂ ਪਿਆਜ਼ ਪਿਊਜ਼ ਕੱਟ ਕੇ ਤੜਕਾ ਲਾਉਂਦੀ ਹਾਂ, ਤੇ ਇਹਨੂੰ ਫਿਰ ਮੈਂ ਬਾਹਰ ਭੇਜ ਦੂੰਗੀ ਖੇਡਣ ਨੂੰ। ਬਸ ਇਹ ਚੱਲਾ ਹੀ ਆ ਵੈਸੇ, ਹੁਣ ਸਵੇਰ ਦਾ ਇਹਨੂੰ ਮੈਂ ਮਸਾਂ ਰੋਕਿਆ ਸੀਗਾ, ਅੰਦਰ ਹੀ ਬੈਠਾ। ਹੁਣ ਚਲੋ ਇੱਥੇ ਨਿਆਣਿਆਂ ਨਾਲ ਖੇਡ ਲਊਂਗਾ। ਤੇ ਬਾਕੀ ਚਲੋ ਠੀਕ ਹੈ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਚੱਲ ਆ ਜਾ।
ਉਹ ਬੱਲੇ, ਉਹ ਸ਼ਾਵਾ, ਉਹ ਬੱਲੇ, ਉਹ ਸ਼ਾਵਾ, ਉਹ ਬੱਲੇ, ਉਹ ਸ਼ਾਵਾ।
ਬਚ ਗਿਆ ਤੂੰ, ਬਚ ਗਿਆ।
ਪੈਂਦੇ ਹੀ ਨੀ ਗੇ। ਕਿੱਥੇ ਜਾਣਾ ਤੂੰ?
ਬਾਹਰ ਜਾਣਾ ਸੀ।
ਕੀ ਕਰਨ
ਬਾਹਰ ਜਾਣਾ ਸੀ।
ਕੀ ਕਰਨ ਜਾਣਾ ਜੀ?
ਕੋਈ ਕੋ ਜਾਣਾ।
ਕਿਹੜੀ ਭੂਈ ਕੋ?
ਦੋ ਦੋ ਚਲਾ।
ਉਧਰ ਬੋਲ, ਉੱਥੇ ਬੋਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾ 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 ਤਾ
ਏਦਾਂ ਨੀ ਪੁੱਤ ਕਰਨੀ ਨੋਜੀ, ਏਦਾਂ ਨੀ ਕਰਨੀ। ਆਈ ਤਾਂ ਹੈ ਨੀ, ਉੱਤੀ ਨੱਕ ਉਹ ਕਰੀ ਜਾਂਦਾ ਆ। ਹੂੰ ਔਰ ਉਧਰ ਬੋਲੋ ਕਿ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਾਚੀ ਕਾਲੂ ਚਾਲਿਓ।
ਹੂੰ, ਚਾਰਿਓ ਚਾਰਿਓ, ਸਤਿ ਸ਼੍ਰੀ ਅਕਾਲ ਚਾਰਿਓ। ਪੈਰ ਪਿੱਛੇ ਨੂੰ ਕਰ, ਆਹ ਪੈਰ ਪਿੱਛੇ ਨੂੰ ਕਰ, ਪੈਰ ਪਿੱਛੇ ਨੂੰ ਕਰ ਪੁੱਤ, ਪਿੱਛੇ ਨੂੰ ਕਰ ਪੈਰ। ਹਾਂਜੀ, ਕੱਪੜਿਆਂ ਦੀਆਂ ਆਪਾਂ ਤੈਹਾਂ ਵਗੈਰਾ ਲਗਾ ਦਿੱਤੀਆਂ ਤੇ ਹੁਣ ਮੈਂ ਲੱਗੀ ਸੀਗੀ, ਪਿਆਜ਼ ਪੂਜ ਵੀ ਮੈਂ ਕੱਟ ਲਏ ਸਾਰਾ ਕੁਛ ਤੇ ਇੱਧਰ ਗ੍ਰਾਈਂਡ ਵੀ ਕਰ ਲਿਆ ਆ। ਤੇ ਥੋੜ੍ਹੇ ਜਿਹੇ ਪਿਆਜ਼, ਥੋੜ੍ਹਾ ਮਸਾਲਾ ਜ਼ਿਆਦਾ ਕੀਤਾ ਆ, ਕਿਉਂਕਿ ਫਿਰ ਹੈ ਨਾ ਉਹ ਹੋ ਜਾਂਦਾ ਆ, ਤਰੀ ਜਿਹੀ ਫਿਰ ਪਤਲੀ ਬਹੁਤ ਬਣਦੀ ਆ, ਤਾਂ ਕਰਕੇ ਗਰੇਵੀ ਜਿਹੀ ਬਣ ਜਾਂਦੀ ਵਧੀਆ। ਅਤੇ ਇੱਕ ਟਮਾਟਰ ਆਪਾਂ ਲਿਆਏ, ਧੋ ਕੇ ਰੱਖ ਲਿਆ। ਮਿਰਚਾਂ ਮੈਂ ਇਹਦੇ ਵਿੱਚ ਹੀ ਕਰ ਲਈਆਂ ਅਤੇ ਕੁੱਕਰ ਮੈਂ ਗਰਮ ਰੱਖ ਲਿਆ। ਆਹ ਪਾਣੀ ਬਾਹਰ ਆ ਗਿਆ ਸੀ, ਇਹਨੂੰ ਮੈਂ ਨਾ ਸਾਬਣ ਨਹੀਂ ਫੇਰਿਆ, ਪਾਣੀ ਫੇਰ ਲਿਆ, ਅਤੇ ਤਾਂ ਕੁੱਕਰ ਇੱਦਾਂ ਦਾ ਹੋਇਆ ਆ। ਅਤੇ ਬਾਕੀ ਤੇਲ ਪਾ ਲਿਆ, ਉੱਦਾਂ ਮੈਂ ਧੋ ਲਿਆ ਆ ਕੁੱਕਰ। ਅਤੇ ਤੇਲ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਨਾਲ ਗਰਮ ਹੋਣ ਦੇਵਾਂਗੇ। ਹਾਂਜੀ, ਆਪਣਾ ਤੜਕਾ ਜਿਹੜਾ ਆ ਉਹ ਭੱਜ ਰਿਹਾ ਆ। ਪਹਿਲਾਂ ਮੈਂ ਜੀਰਾ ਪਾਇਆ ਸੀਗਾ ਅਤੇ ਫਿਰ ਮੈਂ ਇਹ ਜਿਹੜਾ ਮਸਾਲਾ ਆਪਾਂ ਤਿਆਰ ਕੀਤਾ ਉਹ ਪਿਆ। ਪਿਆਜ਼ ਆ, ਅਦਰਕ ਆ ਅਤੇ ਹਰੀ ਮਿਰਚ ਆ। ਲਸਣ ਆਪਾਂ ਨਹੀਂ ਵਰਤਾਂਗੇ ਹਜੇ ਥੋੜ੍ਹੇ ਦਿਨ। ਅਤੇ ਟਮਾਟਰ ਇੱਧਰ ਮੈਂ ਕੱਟ ਲਿਆ ਅਤੇ ਦੋ ਛੋਟੇ ਛੋਟੇ ਜਿਹੇ ਆਲੂ ਕੱਟ ਲਏ ਆ। ਅਤੇ ਸਮਰ ਦੇ ਪਾਪਾ ਫਿਰ ਕਹਿਣ ਲੱਗ ਪੈਂਦੇ ਆਲੂ ਨਹੀਂ ਪਾਏ ਹੈਗੇ, ਤਾਂ ਕਰਕੇ। ਅਤੇ ਖਾਣੇ ਭਾਵੇਂ ਹੋਣ ਚਾਹੇ ਨਾ, ਪਰ ਆਲੂ ਕਹਿ ਦਿੰਦੇ ਪਾਇਆ ਕਰ ਜ਼ਰੂਰ। ਅਤੇ ਬਾਕੀ ਟਾਈਮ ਵੀ ਪੰਜ ਵੱਜ ਚੱਲੇ ਆ ਅਤੇ ਮੈਂ ਹੁਣ ਰੋਟੀ ਬਣਾਉਣੀ ਬਸ ਤੜਕਾ ਲਾ ਕੇ। ਅਤੇ ਮੈਂ ਕਿਹਾ ਤੜਕਾ ਲਾ ਲਵਾਂ, ਸਮਰ ਬਾਹਰ ਖੇਲਦਾ ਸੀਗਾ, ਉਹਨੂੰ ਮੈਂ ਛੱਡ ਕੇ ਆਈ ਚਾਚੇ ਉਹਨਾਂ ਨੂੰ। ਮੈਂ ਕਿਹਾ ਮੈਂ ਕਿਹਾ ਮੈਂ ਤੜਕਾ ਲਾਉਣਾ ਹੁਣ ਜੇ, ਇਹਨੂੰ ਬਾਹਰ ਹੀ ਰੱਖਿਓ ਅਤੇ ਬਾਕੀ ਫਟਾਫਟ ਲਾ ਲਈਏ। ਅਤੇ ਕੱਲ੍ਹ ਵਲੋਗ ਨਹੀਂ ਬਣਾ ਹੋਇਆ, ਥੱਕ ਜਿਹਾ ਹੋ ਗਿਆ ਸੀ, ਇੱਕ ਸਿਹਤ ਵੀ ਇੱਦਾਂ ਸੀਗੀ ਤਾਂ ਕਰਕੇ, ਅਤੇ ਫਿਰ ਮੈਂ ਹੈ ਨਾ ਬਣਾ ਨਹੀਂ ਹੋਇਆ ਹੈਗਾ। ਅਤੇ ਕੱਲ੍ਹ ਸਮਰ ਦਾ ਉਹ ਆਇਆ ਸੀਗਾ ਇੱਕ ਦੂਜਾ, ਉਹ ਮੈਂ ਕਲਿੱਪ ਜਿਹੀ ਐਡ ਕਰ ਦੂੰਗੀ ਵਿੱਚ ਹੀ, ਅਤੇ ਮੰਗਾਇਆ ਸੀ ਮੀਸ਼ੋ ਤੋਂ ਅਤੇ ਵਧੀਆ ਆ। ਅਤੇ ਇੱਕ ਚੀਜ਼ ਉਹ ਹੋਰ ਸ਼ਾਇਦ ਆਵੇ, ਉਹ ਅੱਜ ਆਉਣੀ ਸੀਗੀ, ਅੱਜ ਕੈਂਸਲ ਹੋ ਗਿਆ, ਕੱਲ੍ਹ ਨੂੰ ਆਉਂਗੇ ਹੁਣ। ਅਤੇ ਬਾਕੀ ਦੇਖੋ, ਅਤੇ ਛੋਟੀ ਛੋਟੀਆਂ ਇੱਦਾਂ ਚੀਜ਼ਾਂ ਜਿਹੀਆਂ ਮੰਗਵਾ ਕੇ ਦੇਖ ਰਹੇ ਆ ਨਾ ਵੀ ਚਲੋ ਉੱਦਾਂ ਨਹੀਂ ਜਾ ਹੁੰਦਾ ਨਾ ਸ਼ਹਿਰ ਸ਼ੂਰ ਨੂੰ ਜਾਂ ਇੱਦਾਂ ਨਹੀਂ ਲੈ ਹੁੰਦੀਆਂ ਹੈਗੀਆਂ, ਇੱਦਾਂ ਫਿਰ ਬਹਾਨੇ ਜਿਹੇ ਨਾਲ ਲੈ ਹੋ ਜਾਂਦੀਆਂ ਆ ਵੀ ਔਨਲਾਈਨ ਹੈ ਨਾ ਔਡਰ ਕੀਤਾ ਆ, ਅਤੇ ਤਾਂ ਕਰਕੇ। ਚਲੋ ਠੀਕ ਹੈ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ, ਲਓ ਜੀ, ਟਾਈਮ ਹੋ ਗਿਆ ਪੌਣੇ ਛੇ ਤੇ ਆਪਣੇ ਕੰਮਕਾਰ ਸਾਰੇ ਨਿਬੜ ਗਏ ਰਸੋਈ ਦੇ, ਤੇ ਬਸ ਇੱਕ ਦੁੱਧ ਰਹਿੰਦਾ ਆ, ਉਹ ਮੰਮੀ ਹੁਣ ਲੈਣ ਗਏ ਆ ਤੇ ਉਹ ਫਿਰ ਮੰਮੀ ਸ਼ਾਇਦ ਉਬਾਲ ਲੂੰਗੀ ਜੇ ਅਸੀਂ ਚੱਲ ਗਏ ਤਾਂ। ਤੇ ਇੱਧਰ ਮੈਂ ਬਣ ਗਈ ਆਪਣੀ ਸਬਜ਼ੀ ਵੀ, ਰੋਟੀ ਵੀ ਬਣਾ ਕੇ ਰੱਖ ਦਿੱਤੀ, ਭਾਂਡੇ ਵਗੈਰਾ ਵੀ ਸਾਰੇ ਧੋਤੇ ਆ ਤੇ ਸਾਰੇ ਕੰਮ ਹੋ ਗਏ ਮਤਲਬ। ਤੇ ਹੁਣ ਮੈਂ ਜਦ ਤੱਕ ਸਮਰ ਦੇ ਪਾਪਾ ਨਹੀਂ ਆਉਂਦੇ, ਨਹੀਂ ਆਉਂਦੇ ਉਦੋਂ ਤੱਕ ਮੈਂ ਨਾ ਸੀ ਲਵਾਂ। ਸਮਰ ਸੌਂ ਗਿਆ, ਇਹ ਠੀਕ ਨਹੀਂ ਕਰਕੇ ਨਾ ਅੱਜ ਦੂ ਦੂਜੀ ਵਾਰ ਹੀ ਸੌਂ ਗਿਆ, ਦੋ ਵਾਰ ਸੌਂ ਲਿਆ ਇਹਨੇ ਤੇ ਹੁਣ ਪਿਆ ਆ। ਇਹਦੇ ਨਾ ਅੱਖਾਂ ਸੁੱਜੀਆਂ ਜਿਹੀਆਂ ਆ, ਹੋਰ ਤਰ੍ਹਾਂ ਹੋਈਆਂ ਆ, ਉਹਦੇ ਕਰਕੇ ਆਹ ਜ਼ੁਕਾਮ ਜੇ ਕਰਕੇ ਖੰਘ ਰੇਸ਼ਾ ਜੀ ਬਹੁਤ ਹੋਈ ਹੋਆ ਇਹਨੂੰ। ਤੇ ਇੱਕ ਹਨਾ ਉਹ ਛਿੱਕਾਂ ਬਹੁਤ ਆਉਂਦੀਆਂ, ਛਿੱਕਾਂ ਦੇ ਨਾਲ ਨਾ ਇਹਦੀਆਂ ਅੱਖਾਂ ਜਿੱਦਾਂ ਖੁੱਲ੍ਹਦੀਆਂ, ਯਾਨੀ ਨੀਂਦ ਜਿਹੀ 'ਚ ਹੀ ਰਹਿੰਦਾ ਆ। ਤੇ ਦਵਾਈ ਇਹ ਖਾਂਦਾ ਨਹੀਂ ਹੈਗਾ, ਜਦੋਂ ਦਵਾਈ ਦੇਈਦੀ ਆ ਉਲਟੀ ਕਰ ਲੈਂਦਾ ਜਾਂ ਫਿਰ ਉੱਦਾਂ ਉਹ ਕਰਦਾ ਰਹਿੰਦਾ ਹੋਰ ਤਰ੍ਹਾਂ ਜੇ ਹੈਂ, ਤੇ ਹੁਣ ਰੋਂਦਾ ਬਹੁਤ ਆ ਫਿਰ। ਤੇ ਹੁਣ ਇਹ ਸਮਝ ਨਹੀਂ ਲੱਗਦੀ ਵੀ ਕੀ ਕੀ ਕਰੀਏ, ਕੀ ਨਾ ਕਰੀਏ ਹੈ ਨਾ। ਤੇ ਜੇ ਦਵਾਈ ਦਵੂਈ ਨਿਆਣਾ ਖਾਂਦਾ ਰਹੇ ਫਿਰ ਟੈਨਸ਼ਨ ਜਿਹੀ ਨਹੀਂ ਰਹਿੰਦੀ ਹੈਗੀ, ਤੇ ਪਰ ਇਹ ਦਵਾਈ ਖਾਂਦਾ ਨਹੀਂ ਹੈਗਾ ਚੱਜ ਨਾਲ। ਹੁਣ ਮੈਂ ਕਿਹਾ ਜੇ ਆਪਾਂ ਦਵਾਈ ਲੈਣ ਕਿਤੇ ਵੀ ਲੈਣ ਜਾਣਾ ਬਈ ਡਾਕਟਰਾਂ ਕੋਲੋਂ ਨਾ ਗੋਲੀ ਲੈ ਲਵੇ, ਗੋਲੀਆਂ ਵਾਲੀ ਇਹ ਖਾ ਲੈਂਦਾ। ਪਤਾ ਕਿੱਦਾਂ ਉਹ ਨਾ ਦੋ ਕੁ ਤੈਪਕੇ ਦੇ ਵਿੱਚ ਅਸੀਂ ਪਾਣੀ ਦੇ ਵਿੱਚ ਘੋਲ ਦਈਦੀ ਆ ਗੋਲੀ, ਫਿਰ ਇਹਦੇ ਅੰਦਰ ਇੱਦਾਂ ਹਾਂ ਸੰਘ ਜਿਹੇ 'ਚ ਦੇ ਦੀ ਚਮਚੇ ਨਾਲ ਨਾ ਪਾ ਦਈਦੀ ਆ, ਇੱਦਾਂ ਉਹਨੂੰ ਲੰਮਾ ਜਿਹਾ ਪਾ ਕੇ, ਤੇ ਫਿਰ ਇਹ ਨਾ ਇਹਦੇ ਇਹ ਲੰਘਾ ਲੈਂਦਾ ਆ। ਜਦੋਂ ਜਿਹੜੀ ਪੀਣ ਵਾਲੀ ਉਹ ਹੁੰਦੀ, ਇੱਕ ਚਮਚਾ ਸਾਰਾ ਭਰ ਕੇ ਦੇਣਾ ਹੁੰਦਾ ਉਹਦੇ, ਉਹ ਇਹ ਸਾਰੀ ਦਵਾਈ ਬਾਹਰ ਕੱਢ ਦਿੰਦਾ ਆ ਜਾਂ ਫਿਰ ਨਾ ਉਲਟੀ ਉਲਟੀ ਕਰ ਦਿੰਦਾ, ਕਿਉਂਕਿ ਮੂੰਹ 'ਚ ਫੈਲ ਜਾਂਦੀ ਆ ਸਾਰੇ, ਤਾਂ ਕਰਕੇ। ਹੁਣ ਦੇਖਦੇ ਹਾਂ ਕਿੱਦਾਂ ਹੁੰਦੀ ਆ। ਤੇ ਬਾਕੀ ਹੁਣ ਮੈਂ ਲੱਗੀ ਸੀਗੀ ਸੀਣ ਇੱਧਰ, ਤੇ ਆਹ ਸੂਟ ਸੀ ਲਿਆ, ਇਹਨੂੰ ਤਰਪਾਈ ਕਰਨੀ ਆ। ਤੇ ਆਹ ਮੈਂ ਕੱਟਿਆ ਸੀਗਾ ਇਹਦੇ ਤੋਂ ਬਾਅਦ ਸ਼ਾਮੀ ਚਾਰ ਕੁ ਵਜੇ, ਮੈਂ ਕਿਹਾ ਕੱਟ ਕੇ ਰੱਖ ਲੈਂਦੀ ਹਾਂ, ਫਿਰ ਮੈਂ ਰਾਤ ਨੂੰ ਜਿੰਨਾ ਟਾਈਮ ਮੇਰਾ ਦਿਲ ਕੀਤਾ ਹੈ ਨਾ ਫਿਰ ਮੈਂ ਸੀ ਲੂੰਗੀ। ਤੇ ਹੁਣ ਸਮਰ ਦੇ ਪਾਪਾ ਸ਼ਾਇਦ ਦੇਖੋ ਕਦੋਂ ਤੱਕ ਆਉਂਦੇ ਆ, ਤੇ ਫਿਰ ਅਸੀਂ ਜਾਣਾ ਆ। ਤੇ ਬਾਕੀ ਹੁਣ ਮੈਂ ਸੀ ਲਵਾਂ। ਸਵੇਰੇ ਮੈਂ ਰੀਲ ਵੀ ਮੰਗਾ ਲਈ ਸੀਗੀ ਇਹਦੇ ਨਾਲ ਦੀ, ਸੂਟ ਨਾਲ ਦੀ, ਤੇ ਹੁਣ ਆਪਾਂ ਸੀ ਲਈਏ। ਸਿੱਧੀਆਂ ਸਲਵਾਰਾਂ ਆ, ਕਿਸੇ ਸਿਆਣੇ ਆਂਟੀ ਦੀਆਂ ਹੀ ਆ, ਤੇ ਉਹ ਆਪਾਂ ਹੁਣ ਸੀ ਲਈਏ। ਸਲਵਾਰ ਨੂੰ ਘੰਟਾ ਕੁ ਮਸੀਂ ਲੱਗਦਾ ਆ, ਪੌਂਚੇ ਵੀ ਬਰੀਕ ਹੁੰਦੇ ਆ ਇਹਦੇ। ਤੇ ਉਹ ਆਹ ਪੱਲੇ ਹੋ ਗਏ, ਤੇ ਆਹ ਹੋ ਗਿਆ ਆ ਵਾਧੂ ਜਿਹੜਾ ਕੱਪੜਾ ਇਹਦੇ ਵਿੱਚੋਂ ਬਚ ਜਾਂਦਾ ਇੱਕ ਮੀਟਰ, ਤੇ ਥੋੜ੍ਹਾ ਜਿਹਾ ਪੌਂਚਿਆਂ ਪੂੰਚਿਆਂ 'ਤੇ ਲੱਗ ਜਾਂਦਾ ਆ। ਤੇ ਬਾਕੀ ਆਹ ਜੈਂਪਰ ਹੋ ਗਿਆ, ਇਹ ਹਜੇ ਮੈਂ ਕਟਾਈ ਨਹੀਂ ਪਾਈ ਜੈਂਪਰ ਦੀ। ਤੇ ਆਹ ਬਾਹਾਂ ਹੋ ਗਈਆਂ, ਤੇ ਆਹ ਆਪਣੇ ਹੋ ਗਏ ਜਿਹੜੀਆਂ ਕੁੰਦੇ ਕੱਟੇ ਆ, ਤੇ ਆਹ ਪੱਲੇ। ਇਹਦੇ ਵਿੱਚ ਬੈਲਟ ਨਹੀਂ ਪੈਂਦੀ ਹੁੰਦੀ ਸਿੱਧੀ ਸਲਵਾਰ 'ਚ, ਤੇ ਬਾਕੀ ਬੋਕਰਮੀ ਜਿਹੜੇ ਪੌਂਚੇ ਆ ਬਰੀਕ ਉਹੀ ਪੈਣੇ ਆ, ਤੇ ਰੀਲ। ਤੇ ਹੁਣ ਮੈਂ ਲੱਗੀ ਆ ਜੀ ਸੀਣ।